ਅੱਗੇ ਤੁਹਾਨੂੰ ਬਣਾ ਲੈਂਦੇ ਨੇ।
ਵਾਰਾ। ਮੋਹ ਪਸਾਰ ਨਹੀਂ ਢੰਗ ਤੇਰੀ, ਜਿਨ ਹਰ ਗੁਰ ਮਿਲ ਸੁਖ ਪਾਇਆ।
ਸਤਨਾਮ ਸ਼੍ਰੀ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਅਸੀਂ ਆਏ ਜੀ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਬੁਲੰਦਪੁਰੀ। ਆਇਓ ਤੁਹਾਨੂੰ ਕਰਾਈਏ ਦਰਸ਼ਨ।
ਜਿਸ ਕਾ ਨਦਰ ਕਰੇ ਗੁਰ ਪੂਰਾ, ਸ਼ਬਦ ਮਲਾਏ ਗੁਰਮਤਿ ਸੂਰਾ।
ਸਤਨਾਮ ਸ਼੍ਰੀ ਵਾਹਿਗੁਰੂ।
ਨਾਨਕ
ਹਾਂਜੀ, ਸਤਨਾਮ ਸ਼੍ਰੀ ਵਾਹਿਗੁਰੂ। ਅਸੀਂ ਆਏ ਜੀ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਬੁਲੰਦਪੁਰੀ।
ਥਾਉ ਨ ਥਉ ਨਾਹੀ ਹਰ ਮੰਦਰ, ਜਨਮ ਮਰੈ ਦੁਖ ਪਾਇਆ।
ਆਜੋ ਜੀ, ਤੁਹਾਨੂੰ ਕਰਾਈਏ ਦਰਸ਼ਨ। ਹਾਂਜੀ, ਆਹ ਗੁਰਦੁਆਰਾ ਸਾਹਿਬ ਆ ਜੀ, ਇਹਦੇ ਨਾਲ ਹੀ
ਸੇਵੋ ਸਤਿਗੁਰ ਸਮੁੰਦ ਅਥਾਹਾ, ਗਾਵੋ ਨਾਮ ਰਤਨ ਧਨ ਲਾਹਾ।
ਪਰਲੀ ਸਾਈਡ ਤੇ ਤੁਹਾਨੂੰ ਦਿਖਾਉਂਦੇ ਆ ਜੀ, ਉਹ ਸਕੂਲ ਆ। ਇੱਧਰ ਇਹਦਾ ਜੀ ਆਹ ਗੇਟ ਆ, ਠੀਕ ਆ।
ਲਿਖਿਆ ਮਲ ਜਾਈ ਅੰਮ੍ਰਿਤ ਸਰਨਾਮ,
ਤੁਹਾਨੂੰ ਇਹਦਾ ਸਾਰਾ ਦਿਖਾਉਂਦੇ ਆ ਜੀ। ਗੁ- ਬਹੁਤ ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ।
ਸੰਤੋਖ ਲੋਕ ਪਾਇਆ। ਸਤਿਗੁਰ ਸੇਵੋ ਸੰਕ ਨ ਕੀਜੈ, ਆਸਾ ਨਾਹੀ ਨਿਰਾਸ ਰਹੀਜੈ।
ਇਹ ਇੱਕ ਗੇਟ ਆ ਇਹਦਾ ਇੱਧਰ ਆ, ਮੇਨ ਰੋਡ ਤੇ ਆ ਜੀ। ਉਸ ਤੋਂ ਬਾਅਦ ਚ ਉੱਧਰ ਦਿਖਾਉਂਦੇ ਆ ਜੀ, ਪਰਲੇ ਪਾਸੇ ਯੂਨੀਵਰਸਿਟੀ ਬਣ ਰਹੀ।
ਸੰਕਾ ਦੂਖ ਵਿਨਾਸ਼ਨ ਸੇਵੋ, ਫਿਰ ਮੋਹਨ ਰੋਗ ਨ ਲਾਇਆ।
ਆਜੋ ਜੀ, ਤੁਹਾਨੂੰ ਹੁਣ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਹਾਂਜੀ ਵਾਹਿਗੁਰੂ ਜੀ, ਆਜੋ ਜੀ, ਤੁਹਾਨੂੰ ਕਰਾਈਏ ਦਰਸ਼ਨ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਬੁਲੰਦਪੁਰੀ।
ਏਕ ਬਿਨਹੁ ਨ ਜਾਣਾ, ਸਹਿਜੇ ਹੋਏ ਸੋਈ ਹੈ।
ਹਾਂਜੀ, ਸਭ ਤੋਂ ਉੱਚਾ ਨਿਸ਼ਾਨ ਸਾਹਿਬ ਹੈ ਜੀ ਇਸ ਗੁਰਦੁਆਰੇ ਸਾਹਿਬ ਦਾ।
ਬਿਨ ਸਤਿਗੁਰ ਸਹਿਜ ਕਿਨੇ ਨੀ ਪਾਇਆ, ਗੁਰਮੁਖ ਬੂਝੈ ਸੱਚ ਸਮਾਇਆ।
ਤੁਹਾਨੂੰ ਅੰਦਰ ਦਾ ਵਿਊ ਦਿਖਾਉਂਦੇ ਆ। ਥੋੜਾ ਜਿਹਾ ਫੋਨ ਹਿਲਦਾ ਚੱਲਦੇ ਤੋਂ, ਉਹਦੇ ਲਈ ਸੌਰੀ।
ਸੱਚਾ ਸੇਵ ਸ਼ਬਦ ਸੱਚ ਰਾਤੇ, ਹਉਮੈ ਸ਼ਬਦੇ ਖੋਈ ਹੈ। ਆਪੇ ਗੁਣ ਦਾਤਾ ਵਿਚਾਰੀ, ਗੁਰਮੁਖ ਦੇਵੈ ਪੱਕੀ ਸਾਰੀ। ਨਾਨਕ ਨਾਮ ਸਮਾਵੈ ਸਾਚੈ, ਸਾਚੇ ਤੇ ਪਤ ਹੋਈ ਹੈ।
ਆਜੋ ਤੁਹਾਨੂੰ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਬੁਲੰਦਪੁਰੀ ਦੇ ਵੀ ਦਰਸ਼ਨ ਕਰਾਈਏ।
ਮਾਰੂ ਮਹੱਲਾ ਤੀਜਾ।
ਟੇਕੋ ਮੱਥਾ ਜੀ, ਅਰਦਾਸ ਕਰਦੇ ਹਾਂ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ ਸਾਰਿਆਂ ਤੇ।
ਜਗ ਜੀਵਨ ਸਾਚਾ ਏਕੋ ਦਾਤਾ, ਗੁਰ ਸੇਵਾ ਤੇ ਸ਼ਬਦ ਪਛਾਤਾ।
ਸਤਨਾਮ ਸ਼੍ਰੀ ਵਾਹਿਗੁਰੂ।
ਏਕੋ ਅਮਰ ਏਕਾ ਪਤਸ਼ਾਹੀ, ਜੁਗ ਜੁਗ ਸਿਰ ਕਾਰ ਬਣਾਈ।
ਸਤਨਾਮ
ਸੋ ਜਨ ਨਿਰਮਲ ਜਿਨ ਆਪ ਪਛਾਤਾ, ਆਪੇ ਆਏ ਮਿਲਿਆ ਸੁਖ ਦਾਤਾ।
ਵਾਹਿਗੁਰੂ।
ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੈ ਪਤ ਪਾਈ ਹੈ। ਗੁਰਮੁਖ ਨਾਮ ਮਿਲੈ ਵਡਿਆਈ, ਮਨਮੁਖ ਨਿੰਦਕ ਪਤ ਗਵਾਈ। ਨਾਮ ਰਤੇ ਪਰਮਹੰਸ ਬੈਰਾਗੀ, ਨਿਜ ਘਰ ਤਾੜੀ ਲਾਈ ਹੈ। ਸ਼ਬਦ ਮਰੈ ਸੋਈ ਜਨ ਪੂਰਾ, ਸਤਿਗੁਰ ਆਖ ਸੁਣਾਏ ਸੂਰਾ।
ਸਤਨਾਮ ਸ਼੍ਰੀ ਵਾਹਿਗੁਰੂ। ਆਜੋ ਜੀ ਤੁਹਾਨੂੰ ਦਿਖਾਈਏ। ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸ਼੍ਰੀ।
ਆਨੰਦ ਅੰਮ੍ਰਿਤ ਸਤ ਸਾਚਾ, ਮਨ ਜੀਵੈ ਭਾਏ ਸੋ ਭਾਈ।
ਹਾਂਜੀ, ਇਹਦੇ ਨਾਲ ਹੀ ਸਕੂਲ ਆ ਜੀ ਗੁਰਦੁਆਰਾ ਸਾਹਿਬ ਦੇ। ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਜੀ।
ਪੜ ਪੰਡਤ ਅਵਰ ਸਮਝਾਇ, ਘਰ ਜਲਤੇ ਕੀ ਖਬਰ ਨਾ ਪਾਏ।
ਇਹ ਜਿਹੜਾ ਚਾਈਨਾ ਚੋਂ ਆਇਆ ਜੀ, ਸਪੈਸ਼ਲ ਚਾਈਨਾ ਚੋਂ
ਜਿਨ ਸਤਿਗੁਰ ਤੇ ਕੀ ਨਾਮ ਨ ਪਾਈਐ, ਪੜ ਫਾਕੇ ਸ਼ਾਂਤ ਨ ਆਈ।
ਲਿਆ ਕੇ ਤੇ ਨਿਸ਼ਾਨ ਸਾਹਿਬ ਜੀ ਇੱਥੇ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਸੇਵਾ ਕੀਤੀ ਜੀ ਕਿਸੇ ਨੇ। ਬਾਕੀ ਸੁਣਿਆ ਹੈਗਾ, ਬਾਕੀ ਜਾ ਕੇ ਇਤਿਹਾਸ ਤੈਨੂੰ ਪੜ੍ਹ ਕੇ ਸੁਣਾਵਾਂਗੇ।
ਇਕ ਭਸਮ ਲਗਾਏ ਫਿਰੈ ਭੇਖ ਧਾਰੀ, ਬਿਨ ਸ਼ਬਦੇ ਹਉਮੈ ਕਿਨ ਮਾਰੀ।
ਹਾਂਜੀ, ਆ ਇੱਧਰ ਸਰਾਵਾਂ ਬਣੀਆਂ ਜੀ ਰਹਿਣ ਨੂੰ।
ਅਨ ਦਿਨ ਜਲਤ ਰਹੈ ਦਿਨ ਰਾਤੀ, ਭਰਮ ਭੇਖ ਭਰਮਾਈ।
ਇੱਧਰ ਨਾਲ ਹੀ ਸਕੂਲ ਆ ਜੀ ਬਿਲਕੁਲ। ਆਜੋ ਜੀ, ਤੁਹਾਨੂੰ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਬੁਲੰਦਪੁਰੀ।
ਇਕ ਗ੍ਰਹਿ ਕੁਟੰਬ ਮੈਂ ਸਦਾ ਉਦਾਸੀ, ਸ਼ਬਦ ਮੋਏ ਹਰਿ ਨਾਮ ਨਿਵਾਸੀ।
ਵਾਹਿਗੁਰੂ ਸਤਨਾਮ,
ਅਨ ਦਿਨ ਸਦਾ ਰਹੇ ਰੰਗ ਰਾਸੇ, ਤੈ ਭਾਏ ਭਗਤ ਚਿਤ ਲਾਈ ਹੈ।
ਸਤਨਾਮ ਸ੍ਰੀ ਵਾਹਿਗੁਰੂ। ਆਜੋ
ਮਨਮੁਖ ਨਿੰਦਾ ਕਰ ਕਰ ਵਿਗੁਤਾ, ਅੰਤਰ ਲੋਭ ਭੌਂਕੇ ਜਿਸ ਕੁੱਤਾ।
ਤੈਨੂੰ ਨਿਸ਼ਾਨ ਸਾਹਿਬ ਦਿਖਾਉਂਦੇ ਜੀ, ਸਭ ਤੋਂ ਉੱਚਾ।
ਜਮਕਾਲ ਤਿਸ ਕਦੇ
ਕਰਦਾ
ਭਾਵੈ ਤਿਉ ਲਾਈ ਹੈ।
ਦੋ ਮਿੰਟ ਵੇਟ ਵੇਟ ਵੀ ਨਹੀਂ ਹੁੰਦੀ, ਜ਼ੂਮ ਕਰਕੇ ਫੋਟੋ ਸਾਫ਼ ਨਹੀਂ ਹੁੰਦੀ।
ਜੁਗ ਜੁਗ ਸਾਚਾ ਏਕੋ ਦਾਤਾ, ਪੂਰੇ ਭਾਗ ਗੁਰ ਸ਼ਬਦ ਪਛਾਤਾ। ਸ਼ਬਦ ਮਿਲੇ ਵਿਛੜੇ ਨਾਹੀ, ਨਗਰੀ ਸਹਿਜ ਸਲਾਈ ਹੈ।
ਹਾਂਜੀ ਸੰਗਤ ਜੀ, ਆਜੋ ਤੁਹਾਨੂੰ ਦਰਸ਼ਨ ਕਰਾਈਏ ਜੀ ਸਭ ਤੋਂ ਉੱਚੇ ਨਿਸ਼ਾਨ ਸਾਹਿਬ ਜੀ ਦੇ। ਹਾਂਜੀ, ਇਹ ਨਿਸ਼ਾਨ ਸਾਹਿਬ ਚਾਈਨਾ ਤੋਂ ਆਇਆ ਜੀ, ਚਾਈਨਾ ਤੋਂ ਲੈ ਕੇ ਆਂਦਾ ਜੀ।
ਹਉਮੈ ਮਾਇਆ ਮਹਿਲ ਸਮਾਇਆ,
ਆਜੋ ਕਰਾਈਏ ਦਰਸ਼ਨ ਜੀ, ਕਿੰਨੇ ਫੁੱਟ ਉੱਚਾ, ਕਿੰਨਾ ਇਹਦਾ ਵਜਨ ਹੈ, ਇਹਦਾ ਸਾਰਾ ਇਤਿਹਾਸ।
ਦੂਜਾ ਧਾਇਆ।
ਇਹਦਾ ਸਾਰਾ ਇਤਿਹਾਸ ਲਿਖਿਆ ਹੋਇਆ ਜੀ। ਨਿਸ਼ਾਨ ਸਾਹਿਬ ਇਹਦੇ ਤੇ ਕਿੰਨੇ ਮੀਟਰ ਕੱਪੜਾ ਲੱਗਦਾ, ਇਹਦਾ ਸਾਰਾ ਇਤਿਹਾਸ ਲਿਖਿਆ ਜੀ। ਆਪਣੇ ਸਭ ਤੋਂ ਉੱਚਾ ਨਿਸ਼ਾਨ ਸਾਹਿਬ ਆ ਜੀ ਇਹ।
ਇਹਦੇ ਵਿੱਚ ਬੋਲ ਕੇ ਦੱਸੋ, ਕੁਛ ਨਹੀਂ ਸੁਣਦਾ।
ਬੋਲ ਬੋਲਦਾ ਉੱਥੇ ਆ ਜਾ, ਉੱਥੇ ਆ ਜਾ। ਹੁਣ ਕਿੰਨੇ
ਬੋਲੋ ਫੇਰ ਜੁੜਨੇ।
ਆ ਜਾਓ, ਉੱਥੇ ਆ ਜਾਓ, ਲਾਗੇ ਲਾਗੇ ਆ ਜਾਓ।
ਹਾਂ।
ਹਾਂਜੀ ਵਾਹਿਗੁਰੂ ਜੀ, ਆਜੋ ਤੁਹਾਨੂੰ ਕਰਾਈਏ ਦਰਸ਼ਨ ਨਿਸ਼ਾਨ ਸਾਹਿਬ ਦੇ। ਇਹਦਾ ਤੁਹਾਨੂੰ ਇਤਿਹਾਸ ਸੁਣਾਵਾਂਗੇ। ਇਹ ਚਾਈਨਾ ਤੋਂ ਲੈ ਕੇ ਆਂਦਾ ਜੀ। ਇਹਦਾ ਕਿੰਨਾ ਵਜਨ, ਕਿੰਨਾ ਕੱਪੜਾ ਲੱਗਦਾ ਜੀ, ਕਿੰਨੇ ਮੀਟਰ ਉੱਚਾ, ਇਹਦਾ ਸਾਰਾ ਇਤਿਹਾਸ ਤੁਹਾਨੂੰ ਸੁਣਾਉਂਦੇ ਆ। ਇਹਦੇ ਨਾਲ ਹੀ ਹਾਂਜੀ ਇੱਧਰ ਸਕੂਲ ਆ ਜੀ, ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਬੁਲੰਦਪੁਰੀ। ਇੱਥੋਂ ਉਧਰਲੇ ਪਾਸੇ ਦਿਸ ਰਿਹਾ ਜੀ ਜਿਹੜਾ ਲੋਹੇ ਦਾ ਬਣਿਆ ਇੱਕ ਓਂਕਾਰ, ਉਹ ਯੂਨੀਵਰਸਿਟੀ ਬਣ ਰਹੀ ਆ ਜੀ। ਬਹੁਤ ਜ਼ਿਆਦਾ ਜ਼ਿਆਦਾ ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ ਆ। ਇੱਧਰ ਹਾਂਜੀ ਸਰਾਵਾਂ ਬ ਸਰਾਂ ਬਣੀ ਆ ਵੀ ਜੇ ਕੋਈ ਦੂਰੋਂ ਆਉਂਦਾ ਉਹਦੇ ਰਹਿਣ ਨੂੰ ਜਗ੍ਹਾ। ਇਹ ਤੁਹਾਨੂੰ ਨਿਸ਼ਾਨ ਸਾਹਿਬ ਦਿਖਾਉਂਦੇ ਆ। ਹਾਂਜੀ ਸੰਗਤ ਜੀ, ਤੁਹਾਨੂੰ ਦਿਖਾਉਂਦੇ ਆ ਜੀ ਲਾਗੇ ਜਾ ਕੇ ਕਿੰਨਾ ਉੱਚਾ, ਕਿੰਨਾ ਇਹਦਾ ਵਜਨ ਆ, ਕਿਹੜੀ ਜਗ੍ਹਾ ਤੋਂ ਲੈ ਕੇ ਆਂਦਾ ਜੀ। ਇਹਦਾ ਇਤਿਹਾਸ ਤੁਹਾਨੂੰ ਸੁਣਾਉਂਦੇ ਆ ਲਾਗਿਓਂ।
ਇਹਦੀ ਕਿੰਨੀ ਲੰਬਾਈ। ਨਵਦੀਪ ਕੌਰ ਸਾਈਡ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਵਦੀਪ ਕੌਰ ਜੀ, ਇਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਇਹਦਾ ਨਿਸ਼ਾਨ ਸਾਹਿਬ ਦਾ ਇਤਿਹਾਸ ਪੜ੍ਹ ਕੇ। ਆਪਣੇ ਸਭ ਤੋਂ ਉੱਚਾ ਜੀ ਨਿਸ਼ਾਨ ਸਾਹਿਬ, ਇਹਦਾ ਕਿੰਨਾ ਵਜਨ ਹੈ, ਇਹ ਕਿਹੜੀ ਚਾਈਨਾ ਤੋਂ ਹੈ ਤਾਂ ਸਾਡੇ ਲਾਗੇ ਆ, ਪਰ ਇਹ ਸਾਡਾ ਇੱਧਰ ਆਉਣ ਨੂੰ ਅੱਗੇ ਬਹੁਤ ਘੱਟ ਆਏ ਸੀ ਟਾਈਮ, ਇੱਥੇ ਟਾਈਮ ਹੀ ਨਹੀਂ ਇੰਨਾ ਲੱਗਦਾ ਸੀ, ਘਰੇ ਘਰ ਦਾ ਕੰਮ ਉਹਦੇ 'ਚ ਬਿਜੀ ਰਹੀਦਾ ਸੀਗਾ। ਪਰ ਹੁਣ ਮੈਂ ਹੋ ਗਿਆ ਜੀ ਟੂਰ ਕੱਢਣੇ ਸ਼ੁਰੂ ਕਰ ਦੇਣੇ ਆ ਇੱਕ ਮਹੀਨੇ ਤੋਂ। ਇਹਦਾ ਤੁਹਾਨੂੰ ਇਤਿਹਾਸ ਸੁਣਾਉਂਦੇ ਹਾਂ। ਗੁਰਦੁਆਰਾ ਸ਼੍ਰੀ ਨਾਨਕਸਰ ਬੁਲੰਦਪੁਰੀ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਬੁਲੰਦਪੁਰੀ। ਇਹਦਾ ਤੁਹਾਨੂੰ ਦਿਖਾ ਦੱਸਦੇ ਹਾਂ ਕਿੰਨਾ ਵਜਨ, ਕਿੰਨਾ ਇੱਥੇ ਕੱਪੜਾ ਲੱਗਦਾ, ਕਿੰਨੀ ਇਹਦੀ ਲੰਬਾਈ। ਇਹ ਪਤਾ ਨਹੀਂ ਸੁਣਿਆ ਜੀ ਚਾਈਨਾ ਚੋਂ ਨਹੀਂ ਕਿਹੜੇ ਦੇਸ਼ ਚੋਂ ਸ਼ਿਪ ਰਾਹੀਂ ਲੈ ਕੇ ਆਂਦਾ ਜੀ। ਇਹਦਾ ਜੇ ਸਹੀ ਮਾਇਨੇ 'ਚ ਕਹਿ ਦਈਏ, ਲਾਗੇ ਫੋਨ ਵੀ ਮੈਂ ਕੋਈ ਇੱਦਾਂ ਨਹੀਂ ਵੀ ਮੰਨ ਲਓ ਫੋਨ ਇੱਦਾਂ ਜ਼ੂਮ ਕੀਤਾ ਤੇ ਚਾਹੇ ਇੱਦਾਂ ਦੂਰੋਂ ਜੀ। ਇਹਦੀ ਤੁਹਾਨੂੰ ਇਹ ਇਤਿਹਾਸ ਦਿਖਾਉਣਾ, ਸੁਣਾਉਣਾ ਕਿੰਨਾ। ਇਹ ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਬੁਲੰਦਪੁਰੀ, ਇਹ ਸ਼ਾਹਕੋਟ ਤੋਂ ਮਹਿਤਪੁਰ ਰੋਡ 'ਤੇ ਆ ਜੀ। ਇਹ ਕਦੋਂ, ਹਾਂਜੀ, ਆ ਤੁਹਾਨੂੰ ਇਤਿਹਾਸ ਸੁਣਾਉਣਾ ਜੀ ਇਹਦਾ ਕੋਲ ਹੋ ਕੇ। ਦੇਖਿਓ ਜੀ, ਮਾੜਾ ਜਿਹਾ ਫੋਟੋ ਸਾਫ਼ ਆਉਂਦੀ ਆ, ਮਾੜਾ ਇੰਨਾ ਦੱਸ ਦਿਓ ਜੀ, ਬਾਕੀ ਮੈਂ ਪੜ੍ਹ ਕੇ ਤੁਹਾਨੂੰ ਆਪ ਸੁਣਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਨਿਸ਼ਾਨ ਸਾਹਿਬ ਚੌਵੀ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਉਚੇਚੇ ਤੌਰ 'ਤੇ ਪਹੁੰਚੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਚੜ੍ਹਾਇਆ ਗਿਆ, ਠੀਕ ਆ। ਇਹ ਕਾਰਜ ਦੀ ਆਗਿਆ ਤੇ ਸੰਪੂਰਨ ਲਈ ਅਰਦਾਸ ਸ੍ਰੀ ਹਰਿਮੰਦਰ ਸਾਹਿਬ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪਹੁੰਚੇ ਸਿੰਘ ਸਾਹਿਬ ਜੀ ਨੇ ਕੀਤੀ, ਠੀਕ ਆ। ਇਹ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਬੀ ਸੀ ਕੈਨੇਡਾ ਦੇ ਇੰਜੀਨੀਅਰ ਵੱਲੋਂ ਡਿਜ਼ਾਈਨ ਕੀਤਾ ਗਿਆ, ਠੀਕ ਆ। ਇਹ ਨਿਸ਼ਾਨ ਸਾਹਿਬ ਚੀਨ ਵਿੱਚ ਤਿਆਰ ਕੀਤਾ ਗਿਆ ਸੀ ਤੇ ਸਮੁੰਦਰੀ ਜਹਾਜ਼ ਰਾਹੀਂ ਇੱਥੇ ਪਹੁੰਚਿਆ। ਨਿਸ਼ਾਨ ਸਾਹਿਬ ਨੂੰ ਚੜ੍ਹਾਉਣ ਦੀ ਸੇਵਾ ਪੰਜਾਬ, ਦਿੱਲੀ ਅਤੇ ਕੈਨੇਡਾ ਦੇ ਇੰਜੀਨੀਅਰ ਵੱਲ ਦੀ ਟੀਮ ਨੇ ਨਿਭਾਈ, ਠੀਕ ਆ। ਇਹ ਸਾਰੇ ਕਾਰਜ ਨੂੰ ਤਕਰੀਬਨ ਡੇਢ ਸਾਲ ਦਾ ਸਮਾਂ ਲੱਗਿਆ ਜੀ। ਹੁਣ ਤੁਹਾਨੂੰ ਇਹਦੀ ਉਚਾਈ ਦਿਖਾਉਂਦੇ ਆ। ਨਿਸ਼ਾਨ ਸਾਹਿਬ ਦੀ ਉਚਾਈ ਦੋ ਸੌ ਪਚਵੰਜਾ ਫੁੱਟ, ਇਸ ਦਾ ਭਾਰ ਇੱਕੀ ਹਜ਼ਾਰ ਤੇ ਇੱਕੀ ਕਿਲੋ, ਯਾਨੀ ਕਿ ਜਿਹਨੂੰ ਕਹਿੰਦੇ ਆ ਜੀ ਇੱਕੀ ਟਨ ਇੱਕੀ ਕਿਲੋ ਹੈ। ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਨੂੰ ਚਾਰ ਸੌ ਪੰਜਾਹ ਮੀਟਰ ਕੱਪੜਾ ਲੱਗਦਾ ਹੈ। ਉੱਪਰ ਲੱਗੇ ਖੰਡਾ ਸਾਹਿਬ ਦੀ ਉਚਾਈ ਇੱਕ ਸੌ ਤੇਰਾਂ ਇੰਚ ਹੈ। ਖੰਡਾ ਸਾਹਿਬ ਦਾ ਭਾਰ ਇਕਾਹਠ ਕਿਲੋ ਹੈ। ਜੀ ਤੁਸੀਂ ਸਾਡੇ ਲਈ ਚਰਨ ਧੂੜ ਲੈ ਕੇ ਆਏ ਹਾਂ, ਇਸ ਕੀਮਤੀ ਦਾਤ ਲਈ ਆਪ ਜੀ ਦਾ ਲੱਖ ਲੱਖ ਸ਼ੁਕਰਾਨਾ। ਹਾਂਜੀ ਵਾਹਿਗੁਰੂ ਜੀ, ਸੁਣਿਆ ਜੀ ਇਤਿਹਾਸ? ਜਿਸ ਦਿਨ ਬਾਅਦ ਚ ਵੀ ਦੁਬਾਰਾ ਕਹੋਗੇ ਦੁਬਾਰਾ ਫਿਰ। ਅੱਜ ਦੁਪਹਿਰੇ ਵੀਡੀਓ ਸਾਫ਼ ਨਹੀਂ ਬਣਦੀ ਸੀ, ਨਾ ਮੈਂ ਲਾਈਵ ਹੋਇਆ, ਵੈਸੇ ਵੀਡੀਓ ਬਣਾਈਆਂ ਸੀ। ਉਸ ਟਾਈਮ ਕੋਈ ਵੀਡੀਓ ਨਹੀਂ ਪਾਈ, ਮੈਂ ਹੁਣ ਫੇਰ ਸ਼ਾਮ ਨੂੰ ਆਇਆ। ਦੇਖ ਲਓ ਜੀ, ਦੋ ਸੌ ਪਚਵੰਜਾ ਫੁੱਟ ਉੱਚਾ ਜੀ ਨਿਸ਼ਾਨ ਸਾਹਿਬ, ਇੱਕੀ ਟਨ ਇੱਕੀ ਕਿਲੋ ਇਹਦਾ ਵਜਨ, ਇੱਕੀ ਹਜ਼ਾਰ ਇੱਕੀ ਕਿਲੋ, ਠੀਕ ਆ। ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਨੂੰ ਚਾਰ ਸੌ ਪੰਜਾਹ ਮੀਟਰ ਕੱਪੜਾ ਲੱਗਦਾ। ਬਾਕੀ ਵਾਹਿਗੁਰੂ ਜੀ ਤੁਹਾਨੂੰ ਉਚਾਈ ਦਿਖਾਉਂਦੇ ਆ ਜੀ। ਲਾਗੇ ਤੋਂ ਤਾਂ ਫੋਨ ਬਿਲਕੁਲ ਹੀ ਨਹੀਂ ਇਹਦਾ ਸਿਰਾ ਦਿਖਾਊਗਾ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਨੂੰ ਹੁੰਦੇ ਆ ਜੀ ਲਾਈਵ। ਵੈਸੇ ਵੀਡੀਓ ਬਣਾਈ ਆ, ਉਹ ਮੈਂ ਕੰਪਿਊ ਦੂਜਾ ਲੈਪਟਾਪ 'ਚ ਐਡਿਟ ਕਰਕੇ ਪਾਉਂਗਾ ਜੀ। ਉੱਦਾਂ ਫੋਨ ਇੱਦਾਂ ਹਿਲਦਾ ਰਹਿੰਦਾ, ਵੀਡੀਓ ਸਾਫ਼ ਨਹੀਂ ਬਣਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀ ਐਡ ਰਹਿੰਦੀ।